ਸਰਕਾਰਾਂ ਆਈਆਂ, ਵਾਅਦੇ ਕਰਕੇ ਨੀਂਹ ਪੱਥਰ ਰੱਖ ਕੇ ਚਲੇ ਗਈਆਂ, ਪਰ ਜਿਸ ਹਿਸਾਬ ਨਾਲ ਹੁਣ ਸਾਡੇ ਜਿੰਨੇ ਵੀ ਐਮਐਲਏ, ਜਿੱਦਾਂ ਬੱਗਾ ਜੀ, ਦੂਜੇ ਤੀਜੇ ਦਿਨ ਨਾਲੇ ਦੇ ਚੱਕਰ ਜ਼ਰੂਰ ਮਾਰਦੇ ਨੇ।
ਪੰਜਾਬ ਦੀ ਸਰਕਾਰ ਅੱਜ ਕੱਲ੍ਹ ਹਰੇਕ ਕੰਮ ਉੱਤੇ ਆਪਣੀ ਮੋਹਰ ਲਗਾਉਣਾ ਚਾਹੁੰਦੀ ਹੈ।
ਕਿਹੜੇ ਬੈਂਕ 'ਚ ਦੇ ਕੇ ਗਏ ਸੀ 650 ਕਰੋੜ ਰੁਪਈਆ? ਮੈਂ ਤਾਂ 1.5 ਸਾਲ ਦਾ ਜਦੋਂ ਆਇਆ, ਮੈਂ ਆਪਣੇ ਮੇਰੇ ਹਲਕੇ 'ਚ ਵੀ 2.5, 3, 4 ਕਿਲੋਮੀਟਰ ਬੁੱਢਾ ਦਰਿਆ ਲੰਘ ਕੇ ਜਾਂਦਾ। ਮੈਂ ਤਾਂ ਜਦ ਦਾ ਹੋਸ਼ ਵਾਲੀ, ਮੈਂ ਤਾਂ ਕੋਈ ਇੱਟ ਲੱਗੀ ਦੇਖੀ ਨਹੀਂ। ਫੈਂਸਿੰਗ ਜ਼ਰੂਰ ਲਾਈ ਸੀ ਉਹਨਾਂ ਨੇ।
ਹਾਂ, ਉਹੀ ਕਹਿੰਦੇ ਫੈਂਸਿੰਗ ਤੁਹਾਡੇ ਹਲਕੇ 'ਚ ਤੋੜੀ।
ਹਾਂ, ਫੈਂਸਿੰਗ ਤੋੜੀ ਨਹੀਂ ਗਈ, ਤੋੜਵਾਈ ਨਹੀਂ ਗਈ। ਬਰਸਾਤਾਂ ਆਈਆਂ, ਹੜ੍ਹ ਆਏ, ਉਹਦੇ ਫੈਂਸਿੰਗ ਪਲਟ ਕੇ ਡਿੱਗੀ। ਪਲਟ ਕੇ ਡਿੱਗਣ ਤੋਂ ਬਾਅਦ ਅਸੀਂ ਉਹ ਸਾਰੀ ਕਢਵਾਈ ਹੈ, ਕਢਵਾ ਕੇ ਦੁਬਾਰਾ ਤੋਂ ਖੜੀ ਕਰਾਈ ਹੈ। ਜਿਹੜਾ ਮੇਰਾ ਪੋਰਸ਼ਨ ਹੈ, ਮੈਂ ਤੁਹਾਡੇ ਨਾਲ ਚੱਲਣ ਨੂੰ ਤਿਆਰ ਹਾਂ ਕਿ ਮੇਰੇ ਟਾਈਮ ਦੇ ਵਿੱਚ ਜੇ ਉਹਦੇ ਵਿੱਚ ਕੋਈ ਕਮੀ ਰਹੀ ਹੈ 1.5 ਸਾਲ ਦੇ ਵਿੱਚ।
ਜੀ ਸਾਹਿਬ, ਦੇਖੋ ਆਪਾਂ ਐਵੇਂ ਕਹੀਏ, ਠੀਕ ਹੈ, ਹੌਲੀ ਹੌਲੀ ਟਾਈਮ ਲੱਗਦਾ ਹਰੇਕ ਚੀਜ਼ ਨੂੰ, ਸਾਫ਼ ਹੋ ਜਾਊਗਾ। ਜੇ ਸਰਕਾਰਾਂ ਇੰਨਾ ਜ਼ੋਰ ਲਾ ਰਹੀਆਂ, ਐਮਐਲਏ ਸਾਹਿਬ ਸਾਡੇ ਬੱਗਾ ਜੀ ਹੈ ਨਾਰਥ ਦੇ, ਬਾਕੀ ਹੋਰ ਵੀ ਐਮਐਲਏ ਨੇ, ਸਾਰੇ ਆਪਣੇ ਜ਼ੋਨਾਂ ਦੇ ਐਮਐਲਏ ਆ।
ਮੁੱਖ ਮੰਤਰੀ ਖੁਦ ਵੀ ਇਸ 'ਚ ਇੰਟਰਸਟ ਹੈ।
ਹਾਂਜੀ, ਭਗਵੰਤ ਮਾਨ ਜੀ ਸਾਹਿਬ ਵੀ ਦੇਖੋ ਜ਼ੋਰ ਲਾ ਰਹੇ ਕਿ ਆਪਣਾ ਬੁੱਢਾ ਨਾਲਾ ਸਾਫ਼ ਕਰਨ ਦੀ ਕੋਸ਼ਿਸ਼ ਕਰ ਰਹੇ। ਜੇ ਇੰਨਾ ਜ਼ੋਰ ਸਾਰੇ ਐਮਐਲਏ ਲਾ ਰਹੇ ਰਲ ਕੇ, ਤਾਂ ਸ਼ਾਇਦ ਹੋ ਵੀ ਸਕਦਾ ਆਉਣ ਵਾਲੇ ਟਾਈਮ 'ਚ ਆਪਾਂ ਨੂੰ ਇਹ ਦੇਖਣ ਨੂੰ ਮਿਲੇ ਕਿ।
ਅੱਛਾ, ਜਿੰਨੀਆਂ ਸਰਕਾਰਾਂ ਹੀ ਹੁਣ ਤਾਂ, ਭਾਵੇਂ ਪਿਛਲੀਆਂ ਸਰਕਾਰਾਂ ਹੋਣ, ਜਿੰਨੀ ਵੀ ਸਰਕਾਰਾਂ ਹੋਵੇ, ਉਹਨੇ ਦਾਅਵੇ ਜ਼ਰੂਰ ਕੀਤੇ ਆ, ਨੀਂਹ ਪੱਥਰ ਵੀ ਰੱਖੇ ਆ, ਵੱਡੇ ਵੱਡੀ ਗੱਲਾਂ ਕੀਤੀਆਂ ਕਿ ਬੁੱਢਾ ਨਾਲਾ ਸਾਫ਼ ਹੋ ਜਾਏਗਾ, ਇੱਕਦਮ ਸਫਾਈ ਹੋ ਜਾਏਗੀ। ਸੋ ਲੱਗਦਾ ਕਿ ਕੋਈ ਫਰਕ ਪਿਆ ਪਿਛਲੇ ਸਾਲਾਂ ਦੇ ਵਿੱਚ?
ਨਹੀਂ, ਪਿੱਛੇ ਸਰਕਾਰਾਂ ਆਈਆਂ, ਵਾਅਦੇ ਕਰਕੇ ਨੀਂਹ ਪੱਥਰ ਰੱਖ ਕੇ ਚਲੇ ਗਈਆਂ, ਪਰ ਜਿਸ ਹਿਸਾਬ ਨਾਲ ਹੁਣ ਸਾਡੇ ਜਿੰਨੇ ਵੀ ਐਮਐਲਏ, ਜਿੱਦਾਂ ਬੱਗਾ ਜੀ, ਦੂਜੇ ਤੀਜੇ ਦਿਨ ਨਾਲੇ ਦੇ ਚੱਕਰ ਜ਼ਰੂਰ ਮਾਰਦੇ ਨੇ। ਠੀਕ ਹੈ, ਪੂਰਾ ਜ਼ੋਰ ਲਾਇਆ ਹੈ ਬੱਗਾ ਜੀ ਨੇ ਕਿ ਨਾਲਿਆਂ ਨੂੰ ਆਪਾਂ ਨੁਹਾਰ ਬਦਲ ਦੇਣੀ ਹੈ, ਕਿ ਜਿਹੜੇ ਲੋਕੀ ਆਂਢ ਗੁਆਂਢ ਰਹਿੰਦੇ ਉਹ ਪਰੇਸ਼ਾਨ ਨਾ ਹੋਣ, ਬਿਮਾਰੀਆਂ ਤੋਂ ਮੁਕਤ ਹੋ ਜਾਣ। ਇਸ ਕਰਕੇ ਆਉਣ ਵਾਲੇ ਟਾਈਮ 'ਚ ਦੇਖੋ ਜੀ ਬਦਲਾਵ ਥੋੜ੍ਹਾ ਜਿਹਾ ਹੋਊਗਾ ਜੇ।
ਪੰਜਾਬ ਦੀ ਸਰਕਾਰ ਅੱਜ ਕੱਲ੍ਹ ਹਰੇਕ ਕੰਮ ਉੱਤੇ ਆਪਣੀ ਮੋਹਰ ਲਗਾਉਣਾ ਚਾਹੁੰਦੀ ਹੈ, ਕਿਉਂਕਿ ਅਸੀਂ ਦੇਖਦੇ ਹਾਂ ਜਿਹੜੇ ਵੀ ਕੰਮ ਪਿਛਲੀ Congress ਦੀ ਸਰਕਾਰ ਨੇ ਸ਼ੁਰੂ ਕੀਤੇ ਸਨ ਜਾਂ ਉਹਨਾਂ ਵਾਸਤੇ ਫੰਡ ਮੁਹੱਈਆ ਕਰਵਾਏ ਸਨ, ਉਹਨਾਂ ਹੀ ਕੰਮਾਂ ਦੇ ਉੱਪਰ ਆਪਣੀ ਮੋਹਰ ਲਗਾ ਕੇ ਉਹ ਲੋਕਾਂ ਨੂੰ ਇੱਕ ਝੂਠਾ ਸ਼ੀਸ਼ਾ ਦਿਖਾਉਣਾ ਚਾਹੁੰਦੇ ਨੇ। ਬੁੱਢੇ ਦਰਿਆ ਵਾਸਤੇ ਮੇਰੀ ਹਮੇਸ਼ਾ ਸ਼ੁਰੂ ਦਿਨ ਤੋਂ ਇਹ ਸੋਚ ਰਹੀ ਹੈ ਔਰ ਮੈਂ ਹਮੇਸ਼ਾ ਕਹਿੰਦਾ ਵੀ ਰਿਹਾ ਕਿ ਇਸ ਵਾਸਤੇ ਇੱਕ ਅਲੱਗ ਸਕੀਮ, ਅਲੱਗ ਟੀਮ ਔਰ ਅਲੱਗ ਫੰਡ ਚਾਹੀਦਾ, ਜਿਸ ਦੇ ਵਿੱਚ ਕਿ ਸੈਂਟਰ ਦਾ ਪੂਰੀ ਤਰ੍ਹਾਂ ਦੇ ਨਾਲ ਰੋਲ ਹੋਵੇ, ਸਟੇਟ ਦਾ ਪੂਰੀ ਤਰ੍ਹਾਂ ਦੇ ਨਾਲ ਰੋਲ ਹੋਵੇ ਔਰ ਅਸੀਂ ਲੋਕਾਂ ਨੂੰ ਪ੍ਰੋਪਰ ਸਰਵਿਸ ਉਹਦੇ ਦੇ ਵਿੱਚ ਦੇ ਸਕੀਏ, ਅਤੇ ਤਾਂ ਹੀ ਅਸੀਂ ਉਸ ਗੱਲ ਨੂੰ ਠੀਕ ਕਰ ਸਕਾਂਗੇ ਜਿਹੜੀ ਕਿ ਇੰਨੇ ਜ਼ਿਆਦਾ ਲੰਮੇ ਸਮੇਂ ਦੀ ਇੱਕ ਹਾਲਾਤ ਵਿਗੜ ਚੁੱਕੇ ਨੇ।
ਮੈਂ ਤਾਂ ਉਸ ਦਿਨ ਨੂੰ ਉਡੀਕ ਰਿਹਾ ਜਦ ਕਿ ਪਹਿਲੇ ਦਿਨ ਤੋਂ ਸਾਡੇ ਪੰਜਾਬ ਦੇ ਹੁਣ ਦੇ ਮੁੱਖ ਮੰਤਰੀ ਸਾਹਿਬ ਕਹਿ ਕੇ ਗਏ ਸਨ ਕਿ ਦਸੰਬਰ ਪਿਛਲੇ ਜਿਹੜਾ ਦਸੰਬਰ 2022 ਦਾ ਗੁਜ਼ਰਿਆ ਕਿ ਉਹਦੇ ਵਿੱਚ ਬੁੱਢੇ ਦਰਿਆ 'ਚ ਨਹਾ ਕੇ ਜਾਣਗੇ। ਉਹਨਾਂ ਦੇ ਨਹਾਉਣ ਦਾ ਦਿਨ ਮੈਂ ਔਰ ਤਾਰੀਖ ਉਡੀਕ ਰਿਹਾ ਹੈਗਾ, ਕਿਉਂਕਿ ਕਿਹੜੇ ਦਿਨ ਨਹਾ ਕੇ ਜਾਂਦੇ, ਹਜੇ ਤੱਕ ਲੱਗਦਾ ਉਹਨਾਂ ਦਾ ਦਸੰਬਰ ਆਇਆ ਨਹੀਂ ਗਾ। ਔਰ ਜਿਸ ਸੈਕਸ਼ਨ ਦਾ ਉਹ ਉਦਘਾਟਨ ਕਰਕੇ ਗਏ ਨੇ, ਉਸ ਵਾਸਤੇ ਪ੍ਰੋਪਰ ਪਾਈਪਲਾਈਨ ਨਹੀਂ ਹਜੇ ਤੱਕ ਵਿਛੀ ਹੈ। ਇੱਥੋਂ ਤੱਕ ਕਿ ਜ਼ਮੀਨ ਦਾ ਕਿੱਥੇ ਲਗਾਇਆ ਜਾਣਾ ਹੈਗਾ ਪੰਪਿੰਗ ਸਟੇਸ਼ਨ ਔਰ ਦੂਸਰੀਆਂ ਚੀਜ਼ਾਂ, ਉਸ ਦੇ ਵਾਸਤੇ ਜੇ ਜ਼ਮੀਨ ਹੀ ਨਾ ਐਕਵਾਇਰ ਕੀਤੀ ਗਈ ਹੈ, ਨਾ ਫਾਈਨਲ ਕੀਤੀ ਗਈ ਹੈ ਕਿ ਕਿੱਥੇ ਲੱਗੇਗਾ, ਕਿੱਥੇ ਨਹੀਂ ਲੱਗੇਗਾ। ਔਰ ਸਾਰਾ ਕੁਛ ਉਹ Congress ਦੇ ਫੰਡ ਤੋਂ ਇੱਕ ਜੋ ਚੀਜ਼ ਤਿਆਰ ਹੋਈ ਹੈਗੀ ਹੈ, ਉਸ ਦੇ ਉੱਪਰ ਆਪਣੀ ਮੋਹਰ ਲਗਾ ਕੇ, ਫਟਾਫਟ ਝੂਠੀ ਮੋਹਰ ਲਗਾ ਕੇ ਮੈਂ ਸਮਝਦਾ ਕਿ ਚਲੇ ਗਏ ਨੇ ਲੋਕਾਂ ਨੂੰ ਧੋਖਾ ਦੇਣ ਵਾਸਤੇ। ਚਲੋ ਚੰਗੀ ਗੱਲ ਹੈ, ਤਾਂ ਸਰਕਾਰ ਜੇ ਕਹਿੰਦੀ ਹੈ ਜਲਦੀ ਕਰ ਦੇਣਾ, ਜ਼ਰੂਰ ਕਰਨ। ਪਰ ਮੇਰੀ ਇਤਲਾਹ ਦੇ ਮੁਤਾਬਕ ਸੰਨ 1972 ਤੋਂ ਲੈ ਕੇ ਜਦੋਂ ਗਿਆਨੀ ਜ਼ੈਲ ਸਿੰਘ ਜੀ ਦੀ ਮਿਨਿਸਟਰੀ ਸੀ ਔਰ ਸ਼੍ਰੀ ਜੋਗਿੰਦਰਪਾਲ ਪਾਂਡੇ ਜੀ ਕੋਲ ਲੋਕਲ ਬਾਡੀ ਗੌਰਮੈਂਟ ਦਾ ਡਿਪਾਰਟਮੈਂਟ ਸੀ, ਉਸ ਵੇਲੇ ਦੀ ਇਹ ਸਕੀਮ ਬਣ ਰਹੀ ਹੈ ਔਰ ਸੈਂਟਰ ਦੇ ਨਾਲ ਪੂਰੀ ਤਰ੍ਹਾਂ ਨਾਲ ਸਲਾਹ ਵੀ ਹੋਈ ਸੀ ਔਰ ਇਸ ਨੂੰ ਤੋਂ ਕੋਈ ਥੋੜ੍ਹੀ ਰੂਪਰੇਖਾ ਵੀ ਦਿੱਤੀ ਗਈ ਸੀ। ਪਰ ਉਸ ਤੋਂ ਬਾਅਦ ਮੇਰਾ ਖਿਆਲ ਆ ਉਸ ਦੇ ਉੱਤੇ ਕਿਸੇ ਨੇ ਵੀ ਧਿਆਨ ਨਹੀਂ ਦਿੱਤਾ। ਨਾ ਹੁਣ ਦੀ ਸਮੇਂ ਦੀ ਸਰਕਾਰ ਨੇ ਆ ਕੇ ਦੇਖਿਆ ਹੈਗਾ ਕਿ ਪੁਰਾਣੇ ਸਮੇਂ ਵਿੱਚ ਕਿੰਨਾ ਕੁ ਕੀ ਕੰਮ ਸਹੀ ਸਹੀ ਹੋ ਚੁੱਕਾ, ਕੀ ਗਲਤ ਹੋ ਚੁੱਕਾ ਜਾਂ ਕੀ ਹੈਗਾ। ਨਹੀਂ, ਉਹ ਗਲਤ ਸਹੀ ਤਾਂ ਉਹਨਾਂ ਨੇ ਕੀ ਦੇਖਣਾ ਹੈਗਾ, ਕੀਤੇ ਹੋਏ ਕੰਮਾਂ 'ਤੇ ਵੀ, ਅਧੂਰੇ ਕੰਮਾਂ 'ਤੇ ਮੈਂ ਸਮਝਦਾ ਕਿ ਆਪਣੀਆਂ ਮੋਹਰਾਂ ਲਗਾ ਕੇ ਉਹ ਲੋਕਾਂ ਨੂੰ ਧੋਖਾ ਦੇ ਰਹੇ।
650 ਕਰੋੜ ਰੁਪਈਆ ਹੈ ਕਿਹਨੂੰ, ਕੋਈ ਫੜਾ ਕੇ ਕਿਹਨੂੰ ਗਏ ਸੀ? ਉਹ ਕਿਹੜੇ ਬੈਂਕ 'ਚ ਦੇ ਕੇ ਗਏ ਸੀ 650 ਕਰੋੜ ਰੁਪਈਆ? ਮੈਂ ਤਾਂ 1.5 ਸਾਲ ਦਾ ਜਦੋਂ ਆਇਆ, ਮੈਂ ਆਪਣੇ ਮੇਰੇ ਹਲਕੇ 'ਚ ਵੀ 2.5 3 4 ਕਿਲੋਮੀਟਰ ਬੁੱਢਾ ਦਰਿਆ ਲੰਘ ਕੇ ਜਾਂਦਾ। ਮੈਂ ਤਾਂ ਜ਼ਿਆਦਾ ਹੋਸ਼ ਵਾਲੀ, ਮੈਂ ਤਾਂ ਇੱਟ ਲੱਗੀ ਦੇਖੀ ਨਹੀਂ। ਹਾਂ, ਫੈਂਸਿੰਗ ਜ਼ਰੂਰ ਲਾਈ ਸੀ ਉਹਨਾਂ ਨੇ।
ਹਾਂ, ਉਹੀ ਕਹਿੰਦੇ ਫੈਂਸਿੰਗ ਤੁਹਾਡੇ ਹਲਕੇ 'ਚ ਤੋੜੀ ਗਈ।
ਹਾਂ, ਫੈਂਸਿੰਗ ਤੋੜੀ ਨਹੀਂ ਗਈ, ਤੁੜਵਾਈ ਨਹੀਂ ਗਈ। ਬਰਸਾਤਾਂ ਆਈਆਂ, ਹੜ੍ਹ ਆਏ, ਉਹਦੇ ਫੈਂਸਿੰਗ ਪਲਟ ਕੇ ਡਿੱਗੀ। ਪਲਟ ਕੇ ਡਿੱਗਣ ਤੋਂ ਬਾਅਦ ਅਸੀਂ ਉਹ ਸਾਰੀ ਕਟਵਾਈ ਹੈ, ਕਢਵਾ ਕੇ ਦੁਬਾਰਾ ਤੋਂ ਖੜੀ ਕਰਾਈ ਹੈ। ਹੁਣ ਵੀ ਮੈਂ ਕਮਿਸ਼ਨਰ ਨੂੰ ਇਹੀ ਕਹਿ ਕੇ ਆਇਆ, ਜਿਹੜਾ ਠੇਕੇਦਾਰ ਹੈਗਾ ਫੈਂਸਿੰਗ ਵਾਲਾ, ਉਹਨੂੰ ਬੁਲਾਓ। ਉਹਨੂੰ ਬੁਲਾ ਕੇ ਜਿੱਥੇ ਫੈਂਸਿੰਗ ਅੱਜ ਪਲਟੀ ਪਈ ਹੈ, ਤੁਸੀਂ ਦੇਖੋ ਜਾ ਕੇ, ਹਵਾ ਜਿਸ ਦਿਨ ਜ਼ੋਰ ਨਾਲ ਆ ਗਈ, ਸਾਰੀ ਫੈਂਸਿੰਗ ਦਰਿਆ 'ਚ ਜਾਣੀ ਹੈ। ਇਹਨੂੰ ਕਰਾਓ। ਨੀਚੇ ਮੇਰੇ ਕੋਲ ਕੰਮ ਅਲਾਟ ਹੈਗਾ ਸੜਕ ਦਾ, ਮੈਂ ਉਹਦੇ ਵਿੱਚੋਂ ਸੜਕ ਦੇ ਉੱਤੇ ਦੀਵਾਰ ਬਣਾ ਰਿਹਾ। ਤੁਸੀਂ ਫੈਂਸਿੰਗ ਨੂੰ ਲਵਾ ਕੇ ਦੀਵਾਰ ਤੇ ਖੜੀ ਕਰਵਾ ਲਓ, ਜਿਹੜਾ ਠੇਕੇਦਾਰ ਕੰਮ ਕਰ ਰਿਹਾ। ਜਿਹੜੇ ਇਹਨਾਂ ਨੇ ਕੰਮ ਗਲਤ ਕੀਤੇ ਆ, ਜੇ ਆਪਾਂ ਠੀਕ ਕਰ ਰਹੇ ਹਾਂ, ਉਹਨੂੰ ਸੰਭਾਲ ਰਹੇ ਹਾਂ, ਤੇ ਇਹਦੇ 'ਚ ਕੀ ਗੱਲ ਹੈ, ਕੀ ਮਾੜੀ ਹੈ?
ਸਰ, 6 ਕਰੋੜ ਦੀ ਫੈਂਸਿੰਗ ਲੱਗੀ ਸੀ ਸਰ।
6 ਕਰੋੜ ਨਹੀਂ ਜੀ, 14.5 ਕਰੋੜ ਦਾ ਠੇਕਾ ਸੀਗਾ। 7 ਕਰੋੜ, 7.5 ਕਰੋੜ ਦੀ ਫੈਂਸਿੰਗ ਇਹਨਾਂ ਨੇ ਲਗਾ ਦਿੱਤੀ ਹੈ, ਜਿਹਦੀ ਬਿਲਿੰਗ ਹੋ ਚੁੱਕੀ ਹੈ। ਹੁਣ ਪੂਰਾ ਬਿੱਲ ਲੈਣ ਨੂੰ ਤਿਆਰ ਆ। ਅਸੀਂ ਆ ਕੇ ਰੋਕੀ ਸੀ, ਇਹ ਕਿਹਾ ਸੀ ਫੈਂਸਿੰਗ ਤਾਂ ਲਗਾਓ ਤਾਂ ਪਹਿਲੇ ਬੇਸ ਬਣਾਓ। ਜੇ ਤੁਸੀਂ ਬੇਸ ਹੀ ਨਹੀਂ ਹੈ, ਫੈਂਸਿੰਗ ਖੜਨੀ ਕਿੱਥੇ ਹੈ? ਫੈਂਸਿੰਗ ਦਾ weight ਬਹੁਤ ਜ਼ਿਆਦਾ ਹੈ।
ਸਰ, ਤੁਹਾਡੇ ਹਲਕੇ 'ਚੋਂ ਵੱਡਾ ਜਿਹੜਾ ਹਿੱਸਾ ਵਾ ਬੁੱਢੇ ਦਰਿਆ ਦਾ, ਜਿਹੜਾ ਵੱਡਾ ਹਿੱਸਾ ਤੁਹਾਡੇ ਹਲਕੇ 'ਚ ਆਉਂਦਾ ਵਾ, ਕਿਤੇ ਨਾ ਕਿਤੇ ਤੁਸੀਂ ਵੀ ਸਵਾਲ ਚੁੱਕਿਆ ਸੀ ਕਿਉਂਕਿ ਕਾਫੀ ਹਿੱਸਾ ਕੱਟ ਦਿੱਤਾ ਗਿਆ ਸੀ।
ਪੈਸੇ ਦੀ ਬਰਬਾਦੀ।
ਕੀ ਲੱਗਦਾ ਕਿ ਹੁਣ ਉਹਦੀ ਜਿਹੜੀ ਆ ਸਫਾਈ ਪ੍ਰੋਪਰ ਹੋ ਸਕੂ, ਕਿਉਂਕਿ ਲੋਕਾਂ ਨੂੰ ਵੱਡੀਆਂ ਸਮੱਸਿਆਵਾਂ?
ਮੈਂ ਦੱਸਦਾ, ਮੇਰੇ 1.5 2 ਸਾਲ ਤੋਂ ਫੋਕ ਲਾਈਨ ਲੱਗੀ ਹੋਈ ਹੈ, ਮੈਂ ਅੱਜ ਤੱਕ ਬੰਦ ਨਹੀਂ ਹੁੰਦੀ। ਹੁਣ ਵੀ ਚੱਲੋਗੇ ਮੇਰੇ ਨਾਲ, ਤੁਹਾਨੂੰ ਮੈਂ ਦਿਖਾ ਸਕਦਾ ਮੇਰੀ ਫੋਕ ਲਾਈਨ ਚੱਲਦੀ ਹੈ। ਮੈਂ ਦਰਿਆ 'ਚ ਬਿਲਕੁਲ ਆਪਣੇ ਪੋਰਸ਼ਨ ਦੇ ਵਿੱਚ, ਮੈਂ ਡੀਸੀ ਮੈਡਮ ਨੂੰ ਵੀ ਅੱਜ ਤੋਂ 15 ਦਿਨ ਪਹਿਲੇ ਫੋਨ ਕੀਤਾ ਸੀ ਕਿ ਜਿਹੜਾ ਸਾਡਾ ਪੋਰਸ਼ਨ ਹੈ ਬਿਲਕੁਲ ਸਫਾਈ ਹੋ ਕੇ ਦਰਿਆ ਉੱਥੋਂ ਨੀਵਾਂ ਹੋ ਰਿਹਾ। ਅਗਲਾ ਪਾਸਾ ਡੈਰੀਆਂ ਦੇ ਪਿਛਲੇ ਪਾਸਾ ਸਾਰਾ ਪਾਣੀ ਉਹ ਦਰਿਆ ਉੱਚਾ ਹੈ, ਉੱਥੇ ਸਫਾਈ ਕਰਾਓ। ਜਿਹੜਾ ਵੀ ਡਿਪਾਰਟਮੈਂਟ ਲੱਗਦਾ ਉਹਨੂੰ ਕਹਿ ਕੇ ਸਫਾਈ ਕਰਾਓ। ਇਹ ਨਾ ਹੋਵੇ ਕੱਲ੍ਹ ਨੂੰ ਬਰਸਾਤ ਆਵੇ, ਪਾਣੀ ਅੱਗੇ ਜਾਣ ਤੋਂ ਰੁਕ ਜਾਏ, ਅਗਲੀ ਸਫਾਈ ਕਰਾ ਦਿਓ। ਸਾਡੀ ਸਫਾਈ ਕੰਪਲੀਟ ਹੈ। ਅੱਜ ਵੀ ਜਾਓਗੇ ਤੇ ਹੁਣ ਵੀ ਦਰਿਆ 'ਤੇ ਮੇਰੀ ਮਸ਼ੀਨ ਲੱਗੀ ਹੋਈ ਪੱਕੀ। ਮੈਂ ਮਸ਼ੀਨ ਬੰਦ ਨਹੀਂ, ਸਿਰਫ ਸੰਡੇ ਦੀ ਔਰ ਸੈਚਰਡੇ ਦੀ ਛੁੱਟੀ ਹੁੰਦੀ ਹੈ, ਬਾਕੀ 5 ਦਿਨ ਮੇਰੀ ਬਿਲਕੁਲ ਮਸ਼ੀਨ ਚੱਲਦੀ ਹੈ। ਮੈਂ ਮਸ਼ੀਨ ਬੰਦ ਨਹੀਂ ਹੋਣ ਦਿੰਦਾ। ਅੱਜ ਵੀ ਮੇਰੇ ਦਰਿਆ 'ਤੇ ਜਿਹੜਾ ਸੜਕ 'ਤੇ ਕੰਮ ਚੱਲ ਰਿਹਾ, ਇਹੀ ਮੈਂ ਕਮਿਸ਼ਨਰ ਨੂੰ ਕਹਿ ਕੇ ਆਇਆ, ਦੀਵਾਰ ਬਣ ਰਹੀ ਹੈ, ਤੁਸੀਂ ਜਾ ਕੇ ਮੌਕਾ ਦੇਖੋ, ਬਣਾਓ ਮੂਵੀ, ਦਿਖਾਓ ਲੋਕਾਂ ਨੂੰ, ਦੀਵਾਰ ਬਣ ਰਹੀ ਹੈ। ਫੈਂਸਿੰਗ ਚੱਕ ਕੇ ਦੀਵਾਰ 'ਤੇ ਖੜ੍ਹੀ ਕਰਨਾ ਕਰ ਦੇਣ, ਜਿਹੜਾ ਠੇਕੇਦਾਰ ਹੈਗਾ ਉਹਨੂੰ ਬੁਲਾ ਲੈਣ, ਕਿਉਂਕਿ ਉਹ ਅਲੱਗ ਪਲੇਟਫਾਰਮ ਹੈ ਜਿਹਨੇ ਫੈਂਸਿੰਗ ਲਗਾਈ ਸੀ। ਇਹ ਜਿਹੜਾ ਕਾਰਪੋਰੇਸ਼ਨ ਦਾ ਠੇਕੇਦਾਰ ਹੈ, ਜਿਹੜਾ ਸੜਕ ਬਣਾ ਰਿਹਾ, ਉਹ ਅਲੱਗ ਹੈ। ਇਸ ਕਰਕੇ ਕਿਹਾ ਸੀ ਮੈਂ ਦੋਨਾਂ ਨੂੰ ਬੁਲਾ ਕੇ ਬਿਠਾ ਕੇ ਫੈਂਸਿੰਗ ਨੂੰ ਆਪਾਂ ਜਿਹੜੀ ਪਲਟ ਰਹੀ ਹੈ ਉਹਨੂੰ ਰੋਕ ਲਈਏ। ਹਾਕਮ ਸਰਕਾਰਾਂ ਸੀਗੀਆਂ ਮੌਕੇ 'ਤੇ, ਜੋ ਮਨਮਾਨੀਆਂ ਕਰ ਲਈਆਂ ਉਹ ਹੋ ਗਈਆਂ ਤੁਹਾਡੇ ਸਾਹਮਣੇ ਨੇ। ਅਤੇ ਜੋ ਰਿਜ਼ਲਟ ਸੀ ਉਹ ਰਿਜ਼ਲਟ ਜ਼ੀਰੋ ਸੀਗਾ, ਰਿਜ਼ਲਟ ਆਇਆ ਹੀ ਨਹੀਂ। ਜਾਂ ਤਾਂ ਰਿਜ਼ਲਟ ਆਇਆ ਹੁੰਦਾ, ਆਪਾਂ ਕਹਿੰਦੇ ਰਿਜ਼ਲਟ ਆਇਆ ਫਿਰ ਤਾਂ ਫਾਇਦਾ। ਮੈਂ ਤਾਂ ਇਹ ਚਾਹੁੰਦਾ ਸੀ ਕਿ ਜੇ 14.5 ਕਰੋੜ ਦਾ ਫੈਂਸਿੰਗ ਦਾ ਬਣਾਇਆ ਸੀ, ਇਹੀ 30-35 ਕਰੋੜ ਦਾ ਦੀਵਾਰ ਦਾ ਬਣਾ ਲੈਂਦੇ, ਇਹੀ 35 ਕਰੋੜ ਦੀਵਾਰ ਦਾ ਬਣਾ ਲੈਂਦੇ। ਤੁਸੀਂ ਤਾਜਪੁਰ ਰੋਡ 'ਤੇ ਜਾਓਗੇ, ਤਾਜਪੁਰ ਰੋਡ ਜਿੱਥੋਂ ਸਟਾਰਟ ਹੁੰਦੀ ਹੈ ਉੱਥੇ ਥੋੜ੍ਹਾ ਜਿਹਾ ਪੋਰਸ਼ਨ ਦੀਵਾਰ ਬਣੀ ਹੋਈ ਹੈ, ਦੀਵਾਰ ਬਣੀ ਹੋਈ ਕਿਸੇ, ਚਾਹੇ ਪਿਛਲੀ ਸਰਕਾਰ ਦੀ ਬਣੀ, ਉਸ ਪਿਛਲੀ ਸਰਕਾਰ ਦੀ ਬਣੀ ਦੀਵਾਰ ਬਣੀ ਹੋਈ ਹੈ, ਉਹ ਕਾਮਯਾਬ ਹੈ। ਅਸੀਂ ਜਿਸ ਚੀਜ਼ ਦੀ ਬਣੀ ਅੱਛੀ ਚੀਜ਼ ਬਣੀ ਹੈ ਪ੍ਰਸ਼ੰਸਾ ਵੀ ਕਰਦੇ ਹਾਂ, ਅੱਛੀ ਬਣੀ ਹੈ। ਜੇ ਉਹੀ ਚੀਜ਼ ਨੂੰ ਅੱਗੇ ਲੈ ਕੇ ਆ ਜਾਂਦੇ, ਅੱਜ ਦਰਿਆ ਨੂੰ ਸਾਨੂੰ ਸਾਫ਼ ਕਰਨ ਦਾ, ਅੱਜ ਦਰਿਆ ਨੂੰ ਦੁਬਾਰਾ ਤੋਂ ਫੈਂਸਿੰਗ ਵਾਲੇ ਪੰਗੇ ਪਾਉਣ ਦੀ ਲੋੜ ਨਹੀਂ ਪੈਣੀ ਸੀ। ਫਰਕ ਹੀ ਪੈਣਾ ਸੀ। 14 ਦਾ ਬੰਦਾ 20 ਕਰੋੜ ਦਾ ਬਣਦਾ, 25 ਕਰੋੜ ਦਾ ਬਣਦਾ, ਪਾਰਟ ਵਾਈਜ਼ ਬਣਾ ਲੈਂਦੇ, ਉਹਨੂੰ ਦੀਵਾਰ ਲੈ ਕੇ ਜਾਂਦੇ। ਜੇ ਮੈਂ ਅੱਜ ਦੀਵਾਰ ਕਰਕੇ ਜਿੱਥੇ ਜਿੱਥੇ ਸਾਨੂੰ ਪਤਾ ਹੈ ਇੱਥੇ ਨੁਕਸਾਨ ਹੋ ਸਕਦਾ, ਜਿੱਥੇ ਮੈਂ ਕੰਕਰੀਟ ਦੀ ਬਣਾ ਰਿਹਾ, ਸਾਦੀ ਦੀਵਾਰ ਵੀ ਬਣਾ ਰਿਹਾ, ਜਿੱਥੇ ਮੈਨੂੰ ਪਤਾ ਸਾਦੀ ਦੀਵਾਰ ਬਣਾਉਣ ਦੇ ਨਾਲ ਅਸੀਂ ਚੀਜ਼ ਨੂੰ ਰੋਕ ਸਕਦੇ ਹਾਂ, ਫਿਰ ਪੈਸਾ ਕਿਉਂ ਖਰਾਬ ਕਰਨਾ? ਜਿੱਥੇ ਪਤਾ ਕਿ ਮੈਨੂੰ ਇੱਥੇ ਕੱਲ੍ਹ ਨੂੰ ਪਾਣੀ ਮਾਰ ਕਰਦਾ, ਉੱਥੇ ਮੈਂ ਕੰਕਰੀਟ ਦੀ ਬਣਾ ਰਿਹਾ। ਇਸ ਕਰਕੇ ਤੁਸੀਂ ਕਿਸੇ ਵੇਲੇ ਟਾਈਮ ਕੱਢੋ, ਮੈਂ ਤੁਹਾਡਾ ਮੌਕੇ 'ਤੇ ਚੱਲੂੰਗਾ।
ਸਰ, 90% ਕੰਮ ਹੋਣ ਦੇ ਦਾਅਵੇ ਕੀਤੇ ਜਾ ਰਹੇ ਨੇ, ਪਰ ਬੁੱਢੇ ਨਾਲੇ ਦੇ ਹਾਲਾਤ ਹੋਈ ਆ। ਤੁਹਾਨੂੰ ਕੀ ਲੱਗਦਾ, ਦੇਖਣ ਨੂੰ ਕੋਈ ਫਰਕ ਪਿਆ?
ਮੈਂ ਇਹ ਕਹਿੰਦਾ ਕਿ ਮੇਰਾ ਪੋਰਸ਼ਨ ਜਿਹੜਾ ਹੈ, ਜਿਹੜਾ ਮੇਰਾ ਪੋਰਸ਼ਨ ਹੈ, ਮੈਂ ਤੁਹਾਡੇ ਨਾਲ ਚੱਲਣ ਨੂੰ ਤਿਆਰ ਹਾਂ ਕਿ ਮੇਰੇ ਟਾਈਮ ਦੇ ਵਿੱਚ ਜੇ ਉਹਦੇ ਵਿੱਚ ਕੋਈ ਕਮੀ ਰਹੀ ਹੈ 1.5 ਸਾਲ ਦੇ ਵਿੱਚ, ਆਪਾਂ ਤੁਹਾਡੀ ਗੱਲ ਸੁਣਾ।
ਸਰ।